ਅਸੀਂ ਬਹਾਨੇ ਲਾਉਣੇ ਆ ਤਾਂ ਸੌ ਬਹਾਨੇ ਨੇ, ਜੇ ਅਸੀਂ ਕੰਮ ਕਰਨਾ ਤਾਂ ਅਸੀਂ ਚੌਵੀ ਦੇ ਅਠਤਾਲੀ ਘੰਟੇ ਬਣਾ ਸਕਦੇ ਹਾਂ। ਇਹ ਚੀਜ਼ ਗੱਲ ਪਲਾਸਟਿਕ ਦੀ ਕਰਦੇ ਹਾਂ, ਦੋ ਹਜ਼ਾਰ ਸੋਲਾਂ ਤੋਂ ਮੇਰੇ ਬ੍ਰਦਰ ਦੀ ਡੈਥ ਹੋਈ ਸੀਗੀ, ਉਦੋਂ ਤੋਂ ਮੈਂ ਮਿਸ਼ਨ ਬਣਾ ਲਿਆ ਵੀ ਮੈਂ ਲਿਫਾਫਾ, ਫਰੂਟ ਵਾਲਾ ਲਿਫਾਫਾ, ਜਿਹੜੇ ਦੂਸਰੇ ਹੁੰਦੇ ਨੇ ਆਪਣੇ ਸਬਜ਼ੀ ਦਾਲਾਂ ਵਾਲੇ ਬੰਦ ਹੁੰਦੇ ਆ, ਚਲੋ ਉਹ ਤਾਂ ਕੋਈ ਚੀਜ਼ ਮੇਰੇ ਘਰੇ ਲਿਫਾਫੇ ਦੀ ਆ ਜਾਂਦੀ ਆ, ਅਤੇ ਪਰ ਉਹ ਮੈਂ ਮੈਂ ਦੋ ਹਜ਼ਾਰ ਸੋਲਾਂ ਤੋਂ ਮੇਰੇ ਉਹਦੇ 'ਚ ਬੈਗ ਹੁੰਦਾ ਵਾ। ਮੈਨੂੰ ਇਹ ਆ ਵੀ ਹਾਂ, ਮੈਂ ਗੰਦ ਪਾਉਣ 'ਚ ਨਹੀਂ, ਮੈਂ ਲਿਫਾਫੇ ਖੰਡਾਉਣ 'ਚ ਨਹੀਂ, ਮੈਂ ਪਾਣੀ ਵੇਸਟ ਕਰਨੀ। ਮੈਂ ਤਾਂ ਦੇਖੋ ਜੀ, ਮੇਰਾ ਸੁਪਨਾ ਇੱਕ ਸਕੂਲ ਖੋਲ੍ਹਣ ਦਾ ਫਿਲਹਾਲ, ਮਤਲਬ ਇੱਕ ਯੂਨੀਕ ਸਕੂਲ ਖੋਲ੍ਹਣ ਦਾ, ਉਹਦੇ ਵਿੱਚ ਮਤਲਬ ਕਿ ਸਿੱਖਣਾ ਤਾਂ ਬੱਚਿਆਂ ਨੇ ਸਕੂਲ ਤੋਂ ਹੀ ਆ ਵੱਧ ਤੋਂ ਵੱਧ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਵੱਖ-ਵੱਖ ਪਿੰਡਾਂ ਦੇ ਵਿੱਚੋਂ ਬੱਚੇ ਹਿੱਸਾ ਲੈ ਰਹੇ ਨੇ। ਪਿੰਡ ਡੇਹਲੋਂ ਤੋਂ ਜੋ ਬੱਚਿਆਂ ਨੇ ਹਿੱਸਾ ਲਿਆ, ਉਹਨਾਂ ਦੇ ਨਾਲ ਤੁਹਾਨੂੰ ਮਿਲਾਵਾਂਗੇ। ਸੋਸ਼ਲ ਵਰਕਰ ਪਰਮਜੀਤ ਕੌਰ ਡੇਹਲੋਂ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਪਹਿਲਾਂ ਬੱਚਿਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨਾ। ਤੇ ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਨੇ, ਸਲੋਗਨ ਲਿਖੇ ਨੇ, ਧਰਤੀ ਸਾਡੀ ਮਾਂ ਹੈ, ਇਸ ਨੂੰ ਪਿਆਰ ਕਰੋ। ਚੰਗਾ ਸੁਨੇਹਾ ਦੇ ਰਹੇ ਨੇ ਬੱਚੇ ਪਿੰਡਾਂ ਦੇ ਵਿੱਚ ਜਾ ਕੇ। ਨਾਲ ਦੀ ਨਾਲ ਵਤਨ ਖੇਡਾਂ ਪੰਜਾਬ ਦੀਆਂ ਚੱਲ ਰਹੀਆਂ ਨੇ ਤੇ ਇਹਨਾਂ ਨੇ ਹੱਥਾਂ ਦੇ ਵਿੱਚ ਇਹ ਤਖਤੀਆਂ ਫੜ ਕੇ ਇੱਕ ਲੋਕਾਂ ਨੂੰ ਸੁਨੇਹਾ ਦੇ ਰਹੇ ਨੇ, ਜਨਤਾ ਨੂੰ, ਆਵਾਮ ਨੂੰ ਸੁਨੇਹਾ ਦੇ ਰਹੇ ਨੇ, ਲਿਫਾਫਿਆਂ ਦੀ ਵਰਤੋਂ ਨਾ ਕਰੋ, ਇਹ ਸਾਨੂੰ ਬਰਬਾਦ ਕਰ ਦੇਣਗੇ। ਖੇਡਾਂ ਵਤਨ ਪੰਜਾਬ ਦੀਆਂ। ਇਹ ਛੋਟੇ ਛੋਟੇ ਬੱਚਿਆਂ ਨੇ ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ ਨੇ। ਮੇਰੇ ਨਾਲ ਪਰਮਜੀਤ ਕੌਰ ਡੇਹਲੋਂ ਜੋ ਸੋਸ਼ਲ ਵਰਕਰ ਨੇ, ਇੱਕ ਸਮਾਜ ਭਲਾਈ ਦੇ ਕੰਮ ਕਰਦੇ ਰਹਿੰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਤਨ ਪੰਜਾਬ ਦੀਆਂ ਚੱਲ ਰਹੀਆਂ ਨੇ, ਬੱਚਿਆਂ ਨੇ ਪਾਰਟੀਸਪੇਟ ਕੀਤਾ, ਕਿਵੇਂ ਦਾ ਪਰਫਾਰਮ ਕੀਤਾ ਬੱਚਿਆਂ ਨੇ, ਕਿਵੇਂ ਦਾ?
ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਬੱਚੇ ਜੀ ਇਹ ਆਏ ਸੀ ਅੰਡਰ ਫੋਰਟੀਨ ਅੱਜ, ਅਤੇ ਅੰਡਰ ਫੋਰਟੀਨ ਦੇ ਵਿੱਚ ਬੱਚਿਆਂ ਦੀ ਪਰਫੋਰਮੈਂਸ ਹੈ ਜਿਹੜੀ ਬਹੁਤ ਵਧੀਆ ਰਹੀ ਹੈ। ਅਤੇ ਤਿੰਨ ਇਵੈਂਟ ਸੀਗੀਆਂ ਬੱਚਿਆਂ ਦੀਆਂ ਮੈਂ ਲੈ ਕੇ ਆਈ। ਇੱਕ ਸੀਗੀ ਸ਼ੋਰਟ ਰੇਸ ਦੇ ਵਿੱਚ ਸੀ ਜਿਹੜੀ ਇਹਨਾਂ ਨੇ ਸਾਨੂੰ ਸੱਠ ਮੀਟਰ ਦਿੱਤੀ ਸੀਗੀ, ਅਤੇ ਇੱਕ ਅਸੀਂ ਲੈ ਕੇ ਆਏ ਸੀ ਦੋ ਸੌ ਮੀਟਰ ਦੀ। ਸਾਨੂੰ ਨਹੀਂ ਪਤਾ ਸੀਗਾ ਕਿਉਂਕਿ ਮੈਨੂੰ ਇੰਨਾ ਪਤਾ ਨਹੀਂ, ਮੈਂ ਤਾਂ ਲੈ ਹੀ ਆਉਂਦੀ ਹੁੰਦੀ ਹਾਂ। ਅਤੇ ਇਹਨਾਂ 'ਚ ਹੀ ਦੇਖੋ, ਆਹ ਆਹ ਫਸਟ ਆਈ ਹੈ, ਇਹ ਸੈਕਿੰਡ ਆਈ ਹੈ, ਛੇ ਸੌ 'ਚ ਜਿਹੜਾ ਕਿ ਬੱਚਾ ਕਦੇ ਭੱਜਿਆ ਨਹੀਂ ਹੈਗਾ। ਉਸ ਤੋਂ ਬਾਅਦ ਲੌਂਗ ਕਿੰਨਾ ਸੀ, ਸੱਠ ਮੀਟਰ ਦੀ ਰੇਸ ਦੇ ਵਿੱਚ, ਸੱਠ ਮੀਟਰ ਦੇ ਵਿੱਚ ਸੀਗੀ ਫਸਟ ਸੀਗੀ ਇਹ ਇਹ ਬੱਚੀ ਫੇਰ ਫਸਟ ਸੀਗੀ, ਸੈਕਿੰਡ ਸੈਕਿੰਡ ਇਹ ਸੀਗੀ, ਥਰਡ ਕੋਈ ਹੋਰ ਬੱਚਾ ਆਇਆ ਸੀ। ਫਿਰ ਲੌਂਗ ਜੰਪ ਲੜਕੀਆਂ ਦੇ ਹੀ ਵੱਜੇ, ਠੀਕ ਹੈ, ਅਤੇ ਫਸਟ ਸੈਕਿੰਡ ਇਹ ਆਈ ਹੈ ਅਤੇ ਥਰਡ ਇਹ ਆਈ ਹੈ। ਅਤੇ ਉਸ ਤੋਂ ਬਾਅਦ ਲੜਕੇ ਸੀਗੇ, ਲੜਕੇ ਦੇ ਵਿੱਚ ਕਿੰਨੇ ਵਿੱਚ ਸੀ ਰਾਜੇ ਜੰਪ ਵਿੱਚ ਇਹ ਸੈਕਿੰਡ ਕਿ ਫਸਟ? ਫਸਟ ਆਇਆ ਵਾ। ਅਤੇ ਰੇਸ ਸੀਗੀ ਸੱਠ ਮੀਟਰ ਦੀ, ਉਹਦੇ 'ਚੋਂ ਉਹਦੇ 'ਚੋਂ ਵੀ ਫਸਟ ਆਇਆ ਵਾ। ਅਤੇ ਆਹ ਰੇਸ ਸੀਗੀ ਸੱਠ ਮੀਟਰ ਦੇ ਵਿੱਚੋਂ ਸੈਕਿੰਡ ਸੈਕਿੰਡ ਇਹ ਆਇਆ ਵਾ।
ਚੰਗਾ ਪਰਫੋਰਮ ਕੀਤਾ ਡੇਹਲੋਂ ਦੇ ਵੱਲੋਂ ਜੇ ਬੱਚੇ ਆਏ ਨੇਗੇ। ਟ੍ਰੇਨਿੰਗ ਦੀ ਗੱਲ ਕਰ ਲਈਏ, ਕੌਣ ਟ੍ਰੇਨਿੰਗ ਇਹਨਾਂ ਨੂੰ ਪ੍ਰੋਵਾਈਡ ਕਰਾਉਂਦਾ, ਕੌਣ ਸਿਖਾਉਂਦਾ ਤੁਹਾਨੂੰ?
ਸਰ, ਇਹ ਇਹਨਾਂ ਨੂੰ ਹੀ ਪੁੱਛ ਲਓ, ਜੇ ਮੈਂ ਕਹੂੰਗੀ ਤਾਂ ਹੁਣ ਮੈਂ ਕਰਵਾਉਣੀ ਆ ਨਾ, ਤੇ ਇਹਨਾਂ ਨੂੰ ਪੁੱਛ ਲਓ ਤੁਸੀਂ, ਇਹ ਬੈਟਰ ਤੁਹਾਨੂੰ ਦੱਸਣਗੇ ਤੁਹਾਨੂੰ ਟ੍ਰੇਨਿੰਗ ਕੌਣ ਕਰਾਉਂਦਾ ਹੈ ਨਾ।
ਬੇਟਾ, ਕੌਣ ਕਰਵਾਉਂਦਾ ਤੁਹਾਨੂੰ ਟ੍ਰੇਨਿੰਗ?
ਜੀ ਆਂਟੀ ਜੀ ਕਰਵਾਉਂਦੇ ਨੇ ਜੀ।
ਹਾਂ,
ਜੀ ਬਹੁਤ ਵਧੀਆ ਟ੍ਰੇਨਰ।
ਕਿਹੜੀ ਪੋਜੀਸ਼ਨ 'ਤੇ ਆਏ ਹੋ ਤੁਸੀਂ?
ਜੀ ਫਸਟ।
ਹੂੰ ਫਸਟ ਆਏ ਹੋ।
ਜੀ ਫਸਟ।
ਫਿਰ ਹੁਣ ਵਧੀਆ ਲੱਗਦਾ ਨਾ, ਚੰਗਾ ਲੱਗਦਾ ਜਿੱਥੇ ਬੱਚੇ ਮੋਬਾਇਲ ਫੜ ਕੇ ਗੇਮਾਂ ਖੇਡਦੇ ਨੇ, ਤੁਸੀਂ ਗਰਾਊਂਡ ਦੇ ਵਿੱਚ ਆ ਕੇ ਪਰਫੋਰਮ ਕਰਦੇ ਹੋ, ਤੁਹਾਨੂੰ ਚੰਗੀ ਸਿੱਖਿਆ ਦਿੱਤੀ ਜਾਂਦੀ ਹੈ, ਚੰਗਾ ਲੱਗਦਾ?
ਹਾਂਜੀ ਜੀ, ਚੰਗਾ ਬਹੁਤ ਲੱਗਦਾ।
ਅੱਛਾ, ਠੀਕ ਠੀਕ ਆ। ਤੁਹਾਡਾ ਬੇਟਾ ਪਿੰਡ ਡੇਹਲੋਂ ਹੀ ਆ?
ਹਾਂਜੀ।
ਤੁਸੀਂ ਕਿਹੜੀ ਗੇਮ ਦੇ ਵਿੱਚ ਪਾਰਟੀਸਪੇਟ ਕੀਤਾ? ਅੱਗੇ ਆ ਜਾਓ।
ਸੱਠ ਸੱਠ ਮੀਟਰ ਰੇਸ ਅਤੇ ਲੌਂਗ ਜੰਪ 'ਚ।
ਠੀਕ ਆ, ਕਿਹੜੀ ਪੋਜੀਸ਼ਨ 'ਤੇ ਆਏ ਹੋ ਤੁਸੀਂ?
ਸੱਠ ਮੀਟਰ ਰੇਸ 'ਚ ਦੂਜੇ ਨੰਬਰ 'ਤੇ, ਲੌਂਗ ਜੰਪ 'ਚ ਚੌਥੇ।
ਠੀਕ ਆ, ਕਿੱਥੇ ਪ੍ਰੈਕਟਿਸ ਕਰਦੇ ਹੋ, ਕਿੱਥੇ ਖੇਡਦੇ ਹੋ ਤੁਸੀਂ ਫਿਰ?
ਜੀ ਗਰਾਊਂਡ 'ਚ ਖੇਡਦੇ ਜੀ।
ਕਿਹੜੇ ਗਰਾਊਂਡ 'ਚ, ਕਿਹੜੇ ਪਿੰਡ?
ਡੇਹਲੋਂ ਗਲਿਆਣੀ।
ਹਾਂ, ਕੌਣ ਸਿਖਾਉਂਦੇ ਨੇ ਉੱਥੇ ਤੁਹਾਨੂੰ ਖੇਡਣਾ?
ਆਂਟੀ ਸਿਖਾਉਂਦੇ ਨੇ।
ਚੰਗਾ ਲੱਗਦਾ ਜਦੋਂ ਚੰਗੀਆਂ ਚੀਜ਼ਾਂ ਸਿਖਾਉਂਦੇ ਨੇ ਫਿਰ?
ਹਾਂਜੀ।
ਠੀਕ ਆ, ਠੀਕ ਆ। ਤੁਸੀਂ ਵੀ ਸਾਰੇ ਬੇਟਾ ਡੇਹਲੋਂ ਤੋਂ ਆਏ ਹੋ?
ਹਾਂਜੀ ਜੀ।
ਇਹ ਤੁਸੀਂ ਲਿਫਾਫਿਆਂ ਦੀ ਵਰਤੋਂ ਨਾ ਕਰੋ, ਇਹ ਸਾਨੂੰ ਬਰਬਾਦ ਕਰ ਦੇਣਗੇ। ਇਹ ਕਿਹਨਾਂ ਨੇ ਲਿਖ ਕੇ ਦਿੱਤਾ ਤੁਹਾਨੂੰ? ਕੀ ਲੱਗਦਾ ਤੁਹਾਨੂੰ, ਲੱਗਦਾ ਪਲਾਸਟਿਕ ਜਦੋਂ ਅਸੀਂ ਵਰਤਦੇ ਹਾਂ ਇਹ ਬਰਬਾਦੀ ਦਾ ਕਾਰਨ ਬਣ ਸਕਦਾ ਸਾਡਾ, ਪਲਾਸਟਿਕ ਗਲਦਾ ਨਹੀਂ?
ਹਾਂਜੀ।
ਹਾਂ, ਇਹ ਸਿਖਾਉਂਦੇ ਨੇ ਗੱਲਾਂ ਤੁਹਾਨੂੰ, ਕੌਣ ਸਿਖਾਉਂਦੇ ਨੇ ਫਿਰ?
ਆਂਟੀ ਜੀ।
ਕੌਣ, ਕਿਹੜੇ ਆਂਟੀ ਜੀ ਨੇ, ਕੀ ਨਾਮ ਆ ਉਹਨਾਂ ਦਾ?
ਪਰਮਜੀਤ ਕੌਰ।
ਠੀਕ ਆ, ਉਹ ਤੁਹਾਨੂੰ ਸਿਖਾਉਂਦੇ ਰਹਿੰਦੇ ਨੇ ਇਨਵਾਇਰਮੈਂਟ ਬਾਰੇ ਬਾਤਾ ਹੈ।
ਪਾਣੀ ਪਾਣੀ ਘੱਟ ਯੂਜ ਕਰੋ ਅਤੇ ਬਾਕੀ ਲਿਫਾਫਿਆਂ ਦੀ ਵਰਤੋਂ ਘੱਟ ਕਰੋ ਅਤੇ ਬਾਕੀ ਅਰਥ ਨੂੰ ਸੇਵ ਕਰੋ ਅਤੇ ਪਾਣੀ ਨੂੰ ਅਤੇ ਦਰੱਖਤ ਵੱਧ ਤੋਂ ਵੱਧ ਲਾਓ।
ਤੁਸੀਂ ਇਹ ਗੱਲਾਂ 'ਤੇ ਅਮਲ ਕਰਦੇ ਹੋ, ਮੰਨਦੇ ਹੋ ਫਿਰ ਉਹਨਾਂ ਦੀਆਂ ਗੱਲਾਂ ਜਿਹੜੀਆਂ ਸਿਖਾਉਂਦੇ ਨੇ?
ਹਾਂਜੀ ਜੀ।
ਹੂੰ ਤੁਸੀਂ ਪਲਾਸਟਿਕ ਵਰਤਦੇ ਹੋ ਕਿ ਨਹੀਂ ਵਰਤਦੇ?
ਹਾਂਜੀ। ਵਰਤਦੇ ਹਾਂ ਜੀ।
ਹੈਂ, ਨਹੀਂ ਵਰਤਦੇ, ਸਿੱਖ ਗਏ ਤੁਸੀਂ ਹੁਣ, ਹੈ ਨਾ?
ਨਹੀਂ ਵਰਤਦੇ ਜੀ। ਹਾਂਜੀ। ਹਾਂਜੀ।
ਠੀਕ ਆ। ਬੇਟਾ, ਤੁਹਾਡਾ ਕਿਹੜਾ ਪਿੰਡ ਆ?
ਡੇਹਲੋਂ।
ਠੀਕ ਆ, ਅੱਜ ਖੇਡਾਂ 'ਤੇ ਆਏ ਹੋ ਤੁਸੀਂ, ਕਿਹਨਾਂ ਦੇ ਨਾਲ ਆਏ ਹੋ?
ਇਹ ਨਾ ਪਿੰਡ, ਆਪਣਾ ਪਿੰਡ ਦੱਸ ਪੁੱਤ ਕਿਹੜਾ ਵਾ?
ਗੰਡਿਆਲ।
ਗੰਡੇਵਾਲ ਦੀ ਹੈ।
ਅੱਛਾ, ਗੰਡੇਵਾਲ ਤੋਂ ਇਹ ਬੱਚੇ ਕਿਵੇਂ ਆ ਗਏ ਫਿਰ ਤਾਂ?
ਇਹ ਗੰਡੇਵਾਲ ਦੀ ਹੈ, ਇਹ ਇੱਥੋਂ ਦੇ ਇਹਦੇ ਨਾਨਕੇ ਨੇ, ਅਤੇ ਉੱਥੇ ਇਹਦੀ ਮੰਮੀ ਕਹਿੰਦੀ ਇਹਨੂੰ ਪੜ੍ਹਾਇਆ ਨਹੀਂ ਜਾਂਦਾ, ਉਹ ਨਹੀਂ ਮਤਲਬ ਕੋਈ ਕਾਰਨ ਬਣਿਆ ਇਹ ਬੱਚੀ ਇੱਥੋਂ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਇਹ ਦਾਖਲ ਹੋਈ ਆ ਅਤੇ ਇਹ ਹੁਣ ਸਾਡੇ ਨਾਲ ਹੀ ਹੁੰਦੀ ਹੈ।
ਅੱਛਾ ਜੀ,
ਹਾਂਜੀ, ਇਹ ਇਹ ਸਗੋਂ ਗੁੱਸੇ ਹੋ ਗਈ ਵੀ ਮੇਰੀ ਰੇਸ ਨਹੀਂ ਲਵਾਈ ਗਈ। ਇਹਨੂੰ ਇੰਨਾ ਉਤਸ਼ਾਹ ਵਾ ਵੀ ਇਹ ਜਾ ਕੇ ਜਦੋਂ ਗਰਾਊਂਡ 'ਚੋਂ ਜਾਂਦੀ ਹੈ ਨਾ ਸ਼ਾਮ ਨੂੰ, ਤਾਂ ਇਹਦੀ ਮਾਸੀ ਦੱਸਦੀ ਹੈ ਮੈਨੂੰ, ਕਹਿੰਦੀ ਜਾ ਕੇ ਆਪ ਹੀ ਖੁਦ ਹੀ ਲੱਤਾਂ ਦੀ ਮਾਲਿਸ਼ ਕਰਦੀ ਆ, ਉਹ ਕਰਦੀ ਆ ਵੀ ਮੈਂ ਤਾਂ ਪੁਲਿਸ ਵਾਲੀ ਬਣਨਾ, ਮੈਂ ਤਾਂ ਭੱਜਣਾ ਬਹੁਤ ਆ, ਮਤਲਬ ਇੰਨਾ ਕੁ ਉਤਸ਼ਾਹ ਇਸ ਬੱਚੀ 'ਚ ਹੈਗਾ।
ਠੀਕ ਹੈ। ਬੱਚਿਆਂ ਦੀ ਗੱਲ ਕਰਦੇ ਹਾਂ, ਛੋਟੇ ਛੋਟੇ ਬੱਚੇ ਮੋਬਾਈਲਾਂ ਤੋਂ ਤਾਂ ਦੂਰ ਹੋ ਜਾਣਗੇ। ਅਸੀਂ ਇਹ ਬ- ਬੱਚੇ ਹੋਰ ਵੀ ਨੇ, ਜਦੋਂ ਬੱਚਾ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਨਸ਼ੇ ਵੱਲ ਨੂੰ ਵੀ ਚਲੇ ਜਾਂਦੇ ਨੇ। ਅਸੀਂ ਗੇਮਾਂ ਦੇ ਨਾਲ ਜੋੜ ਲਈਏ, ਬੱਚੇ ਨਸ਼ਿਆਂ ਤੋਂ ਵੀ ਦੂਰ ਹੋ ਜਾਣਗੇ, ਮਾੜੀਆਂ ਆਦਤਾਂ ਵੀ ਛੱਡ ਦੇਣਗੇ। ਜੇ ਅਜਿਹੇ ਉਪਰਾਲੇ ਕੀਤੇ ਜਾਣ ਪਿੰਡ ਪਿੰਡ ਵਿੱਚ, ਚੰਗੀ ਗੱਲ।
ਇਹ ਗੱਲ ਹੈ ਕਿ ਹੁਣ ਬੱਚਾ ਤਾਂ ਬੱਚਾ, ਉਹਦੇ ਅੰਦਰ ਐਨਰਜੀ ਹੈ, ਹੈ ਨਾ, ਐਨਰਜੀ ਯੂਜ਼ ਹੋਣੀ ਹੈ।
ਅਤੇ ਜੇ ਯੂਜ਼ ਕੋਈ ਕਰਾਊਗਾ, ਉਹਨੂੰ ਕੋਈ ਐਕਟੀਵਿਟੀ ਕਰਵਾਊਗਾ ਤਾਂ ਉੱਧਰਲੇ ਪਾਸੇ ਯੂਜ਼ ਹੋ ਜੂਗੀ, ਨਹੀਂ ਫਿਰ ਸ਼ਰਾਰਤਾਂ ਨੇ, ਮੋਬਾਈਲ ਹੈ ਜਾਂ ਹੋਰ ਨਸ਼ਾ ਹੋ ਗਿਆ। ਜਾਂ ਇਹ ਤਾਂ ਸਾਡੇ ਸਮਾਜ ਦੇ ਉੱਤੇ ਹੈ ਨਾ। ਸਭ ਤੋਂ ਪਹਿਲਾਂ ਪੇਰੈਂਟਸ ਹੋ ਗਏ, ਪੇਰੈਂਟਸ ਕੁਆਲਿਟੀ ਟਾਈਮ ਦੇ ਰਹੇ ਨੇ, ਬੱਚੇ ਨਾਲ ਟਾਈਮ ਸਪੈਂਡ ਕਰ ਰਹੇ ਨੇ, ਉਹਨੂੰ ਮੋਬਾਈਲ ਫੋਨ ਦਿਖਾ ਵੀ ਤੂੰ ਇੱਥੇ ਬਹਿ ਜਾ, ਠੀਕ ਹੈ ਕਿ ਨਹੀਂ? ਉਸ ਤੋਂ ਬਾਅਦ ਸਾਡਾ ਆਂਢ ਗੁਆਂਢ ਆ ਗਿਆ, ਫਿਰ ਸਾਡਾ ਸਕੂਲ ਆ ਗਿਆ। ਹੁਣ ਸਕੂਲ ਦੇ ਵਿੱਚ ਇਹ ਬੱਚੇ, ਹੁਣ ਇਹ ਗਰਾਊਂਡ ਕਿਉਂ ਤਿਆਰ ਹੋਇਆ ਗਲਿਆਣੀ ਵਾਲਾ? ਮੈਨੂੰ ਵੀ ਤਾਂ ਇੱਕ ਚਿਣਗ ਦੇ ਨਾਲ ਹੀ ਹੋਇਆ ਨਾ, ਮੈਂ ਐਵੇਂ ਤਾਂ ਨਹੀਂ ਜਾ ਕੇ ਤਿਆਰ ਕਰ ਲਿਆ। ਬੱਚੇ ਮੈਨੂੰ ਰੋਜ਼ ਕਹਿੰਦੇ ਸੀ ਵੀ ਅਸੀਂ ਖੇਡਣਾ, ਸਾਨੂੰ ਕੋਈ ਖਿਡਾਉਂਦਾ ਨਹੀਂ, ਅਸੀਂ ਖੇਡਣਾ ਨਾ। ਸਕੂਲ ਦੇ ਵਿੱਚ ਗੱਲ ਹੋਈ ਅਤੇ ਉਹ ਚਲੋ ਉਹਨਾਂ ਦੀ ਆਪਣੀ ਮਜਬੂਰੀ ਹੋ ਜੀ, ਮੇਰੇ ਕੋਲ ਇੰਨੇ ਬੱਚੇ ਆ, ਮੈਂ ਕਿਵੇਂ ਖਿਡਾਵਾਂ, ਕੀ ਕਰਾਂ, ਹੈ ਨਾ, ਕਿਵੇਂ ਕਰਾਂ। ਅਤੇ ਫਿਰ ਫਿਰ ਅਸੀਂ ਉਹ ਗਰਾਊਂਡ ਤਿਆਰ ਕੀਤਾ ਵੀ ਬੱਚੇ ਮੇਰੇ ਕੋਲ ਆ ਕੇ ਰੋਜ਼ ਬੋਲਦੇ ਆ, ਮੈਂ ਕੀ ਕਰ ਸਕਦੀ ਹਾਂ ਇਹਦੇ ਵਿੱਚ। ਫਿਰ ਅਸੀਂ ਉਹ ਗਰਾਊਂਡ ਇਸ ਦੇ ਲਈ ਤਿਆਰ ਹੋਇਆ, ਇਹ ਇੱਕ ਉਮੀਦ ਦੇ ਨਾਲ ਵੀ ਹੁਣ ਬੱਚੇ ਬਹੁਤ ਖੁਸ਼ ਨੇ ਅਤੇ ਜਾਂਦੇ ਆ ਵਧੀਆ, ਚਾਲੀ ਪੰਤਾਲੀ ਬੱਚੇ ਉਸ ਗਰਾਊਂਡ।
ਸਕੂਨ ਹੈ, ਸਕੂਨ ਹੈ, ਭਾਵੇਂ ਬੱਚਿਆਂ ਦੀ ਗਿਣਤੀ ਜੇ ਕਰ ਲਈਏ ਆਪਾਂ ਘੱਟ ਆ, ਪਰ ਸਕੂਨ ਹੈ ਤੇ ਕੱਲ੍ਹ ਨੂੰ ਵੱਧ ਵੀ ਸਕਦੀ ਹੈ, ਇਹਨਾਂ ਦੇ ਨਾਲ ਬੱਚੇ ਹੋਰ ਵੀ ਜੁੜ ਸਕਦੇ ਨੇ।
ਨਹੀਂ, ਸਕੂਨ ਤਾਂ ਦੇਖੋ ਤੁਹਾਨੂੰ ਮੇਰੇ ਚਿਹਰੇ 'ਤੇ ਨਜ਼ਰ ਆਉਂਦਾ ਹੀ ਹੋਣਾ ਵਾ ਹੈ, ਅਤੇ ਉਹ ਖੁਸ਼ੀ ਜਿਹੜੀ ਮਿਲਦੀ ਤਾਂ ਹੀ ਮੈਂ ਕਰ ਰਹੀ ਹਾਂ, ਜੇ ਮੈਨੂੰ ਕੋਈ ਖੁਸ਼ੀ ਮਿਲਦੀ ਹੈ ਇਹਦੇ ਵਿੱਚ ਅਤੇ ਬਹੁਤ ਵਧੀਆ ਸਕੂਨ ਮਿਲਦਾ ਵਾ। ਬੱਚੇ ਜਦੋਂ ਮੈਂ ਖੇਡਦੀ ਦੇਖਦੀ ਹਾਂ ਤਾਂ ਮੈਨੂੰ ਇਹ ਹੁੰਦਾ ਵੀ ਮੈਂ ਕੁਛ ਵਧੀਆ ਯੋਗਦਾਨ ਪਾ ਰਹੀ ਹਾਂ, ਕੱਲ੍ਹ ਨੂੰ ਮੈਂ ਨਹੀਂ ਹੋਊਂਗੀ ਤਾਂ ਮੇਰਾ ਨਾਮ ਤਾਂ ਇਹਨਾਂ ਨੇ ਦੇ ਮੂੰਹ 'ਚ ਤਾਂ ਰਹੂਗਾ ਹੀ ਨਾ।
ਮੈਨੇਜ ਕਿਵੇਂ ਹੁੰਦਾ ਟਾਈਮ? ਟਾਈਮ ਜ਼ਿੰਦਗੀ ਦੇ ਰੁਝੇਵੇਂ ਬੜੇ ਨੇ ਸਾਡੇ, ਹਰ ਇੱਕ ਦੇ ਰੁਝੇਵੇਂ ਨੇ, ਕਿਤੇ ਨਾ ਕਿਤੇ ਬੰਦਾ ਰੁਝੇਵਿਆਂ ਭਰੀ ਜ਼ਿੰਦਗੀ 'ਚ ਜੀ ਰਿਹਾ, ਆਪਣੇ ਬੱਚਿਆਂ ਲਈ ਨਹੀਂ ਟਾਈਮ ਕੱਢ ਰਿਹਾ। ਬੱਚੇ ਇਹ ਪਿੰਡ ਦੇ ਵਿੱਚੋਂ ਬੱਚੇ ਆ ਜਾਂਦੇ ਨੇ, ਫਿਰ ਕਿਵੇਂ ਟਾਈਮ ਨਿਕਲਦਾ?
<laughs> ਟਾਈਮ ਤਾਂ ਦੇਖੋ ਜੀ, ਹੁਣ ਜੇ ਆਪਾਂ ਇੱਕ ਕੰਮ ਐਟ ਏ ਟਾਈਮ 'ਤੇ ਇੱਕ ਹੀ ਕਰਨਾ ਤਾਂ ਉਹਦੇ ਲਈ ਆਪਾਂ ਨੂੰ ਬਹੁਤ ਟਾਈਮ ਲੱਗ ਜਾਂਦਾ। ਜੇ ਹੁਣ ਮੈਂ ਇੱਕ ਟਾਈਮ 'ਤੇ ਚਾਰ ਕੰਮ ਕਰ ਲਾਂ, ਠੀਕ ਹੈ ਕਿ ਨਹੀਂ, ਘਰ ਦੇ। ਅਤੇ ਹੁਣ ਮੈਂ ਦੇਖੋ ਮੈਂ ਸਟੱਡੀ ਕਰ ਰਹੀ ਹਾਂ, ਐਮ ਏ ਸੋਸ਼ੋਲੋਜੀ ਕਰ ਰਹੀ ਹਾਂ ਅਤੇ ਥਰਡ ਸਮੈਸਟਰ ਮੇਰਾ ਵਾ, ਪਹਿਲੇ ਦੋ 'ਚੋਂ ਮੇਰੇ ਏਟੀ ਸਿਕਸ ਪਰਸੈਂਟ ਮਾਰਕਸ ਆਏ ਨੇ। ਮੈਂ ਨਾਲ ਸਟੱਡੀ ਵੀ ਕਰ ਰਹੀ ਹਾਂ, ਬੱਚਿਆਂ ਨੂੰ ਪੜ੍ਹਾ ਰਹੀ ਹਾਂ, ਲਾਇਬ੍ਰੇਰੀ ਵੀ ਅਟੈਂਡ ਕਰ ਰਹੀ ਹਾਂ ਅਤੇ ਬੱਚਿਆਂ ਨੂੰ ਖਿਡਾ ਵੀ ਰਹੇ ਹਾਂ, ਆਪਦੇ ਘਰ ਦੇ ਕੰਮ ਵੀ ਕਰ ਰਹੇ ਹਾਂ। ਮੈਂ ਕੋਈ ਕੰਮ ਵਾਲੀ ਨਹੀਂ ਰੱਖ ਰੱਖੀ ਵੀ ਮੇਰੇ ਘਰੇ ਕੋਈ ਕੰਮ ਕਰੂਗਾ ਆ ਕੇ, ਠੀਕ ਹੈ। ਮੈਂ ਸਾਰੇ ਮੈਨੇਜ ਕਰ ਰਹੀ ਹਾਂ। ਮਤਲਬ ਜੇ ਅਸੀਂ ਬਹਾਨੇ ਲਾਉਣੇ ਆ ਤਾਂ ਸੌ ਬਹਾਨੇ ਨੇ, ਜੇ ਅਸੀਂ ਕੰਮ ਕਰਨਾ ਤਾਂ ਅਸੀਂ ਚੌਵੀ ਦੇ ਅਠਤਾਲੀ ਘੰਟੇ ਬਣਾ ਸਕਦੇ ਹਾਂ। ਇਹ ਚੀਜ਼ਾਂ ਹੋ ਜਾਂਦੀਆਂ ਨੇ।
ਨੇ ਸਮਾਜ ਦੇ ਲਈ ਸਾਡੇ ਫਰਜ਼ ਹੁੰਦੇ ਨੇ ਜਿਹੜੇ ਅਸੀਂ ਅਦਾ ਕਰਨੇ ਹੁੰਦੇ ਨੇ। ਸਮਾਜ ਸਾਨੂੰ ਕੁਝ ਬਹੁਤ ਕੁਝ ਦੇ ਰਿਹਾ, ਅਸੀਂ ਵੀ ਸਮਾਜ ਨੂੰ ਕੁਝ ਮੋੜਨਾ ਹੁੰਦਾ। ਇਹ ਬੱਚੇ ਨੇ ਛੋਟੇ ਛੋਟੇ, ਤੁਸੀਂ ਲੈ ਕੇ ਆਏ ਹੋ, ਸਲੋਗਨ ਲਿਖੇ ਨੇ ਜਿਵੇਂ ਧਰਤੀ ਸਾਡੀ ਮਾਂ ਹੈ, ਇਸ ਨੂੰ ਪਿਆਰ ਕਰੋ। ਇੱਕ ਬੱਚੇ ਨੇ ਲਿਖਿਆ ਲਿਫਾਫਿਆਂ ਦੀ ਵਰਤੋਂ ਨਾ ਕਰੋ। ਇਹ ਸੁਨੇਹਾ ਵਾ, ਪਲਾਸਟਿਕ ਦੀ ਵਰਤੋਂ ਦਿਨ ਬ ਦਿਨ ਵੱਧਦੀ ਜਾਂਦੀ ਹੈ। ਸਾਨੂੰ ਪਤਾ ਇਹ ਸਾਡੇ ਲਈ ਮਾੜੇ ਦਿਨ ਲੈ ਕੇ ਆਊਗਾ, ਮਾੜਾ ਸਮਾਂ ਲੈ ਕੇ ਆਊਗਾ। ਪਲਾਸਟਿਕ ਨਹੀਂ ਗਲ ਰਿਹਾ, ਸਾਲੋ ਸਾਲ ਰੱਖ ਲਿਆ ਜਾਵੇ। ਇਹ ਬੱਚਿਆਂ ਨੂੰ ਅਵੇਅਰ ਕਰਦੇ ਹੋ, ਗੇਮਾਂ ਦੇ ਨਾਲ ਵੀ ਜੋੜਦੇ ਹੋ, ਇਹ ਬੱਚੇ ਫਿਰ ਜਾ ਕੇ ਹੋਰ ਵੀ ਕਿਸੇ ਨੂੰ ਦੱਸਣਗੇ। ਉਹ ਬੱਚਿਆਂ ਦੇ ਮਾਂ ਬਾਪ ਦੀ ਗੱਲ ਕਰ ਲਈਏ, ਉਹਨਾਂ ਨੂੰ ਵੀ ਦੱਸਿਆ ਜਾਂਦਾ ਵੀ ਭਾਈ ਇਹ ਚੀਜ਼ਾਂ ਨਾ ਵਰਤੋ। ਮਾਂ ਬਾਪ ਦਾ ਰਿਸਪੋਂਸ ਕਿਵੇਂ ਆ? ਬੱਚੇ ਤੁਹਾਡੇ ਕੋਲੇ ਆ ਜਾਂਦੇ ਨੇ, ਛੱਡ ਕੇ ਚਲੇ ਜਾਂਦੇ ਨੇ, ਮਾਂ ਬਾਪ ਕੀ ਕਹਿੰਦੇ ਨੇ ਫਿਰ ਵੀ ਚੰਗੀ ਜਗ੍ਹਾ ਛੱਡਿਆ ਏ?
<laughs> ਉਹ ਤਾਂ ਜੀ ਦੇਖੋ ਚਾਹੇ ਘਰੇ ਨਾ ਜਾਣ, ਘਰੇ ਨਾ ਜਾਣ ਨੌ ਦਸ ਵਜੇ ਤੱਕ, ਉਹਨਾਂ ਨੇ ਮੈਨੂੰ ਉਹਨਾਂ ਨੇ ਫੋਨ ਨਹੀਂ ਕਰਨਾ। ਮਤਲਬ ਇੰਨੇ ਕੁ ਸੰਤੁਸ਼ਟ ਨੇ ਵੀ ਜੇ ਬੱਚੇ ਮੇਰੇ ਨਾਲ ਨੇ ਤਾਂ ਸੇਫ ਨੇ, ਕੀ ਹੈ ਹੈ ਨਾ। ਮੈਂ ਸਮਝਦੀ ਹਾਂ ਉਹ ਸਮਝਦੇ ਸੇਫ ਨੇ। ਕਿਉਂ? ਕਿਉਂਕਿ ਮੈਂ ਇਹਨਾਂ ਨੂੰ ਆਪਣੇ ਬੱਚਿਆਂ ਆਪਣੇ ਬੱਚੇ ਸਮਝਦੀ ਹਾਂ, ਵਰਗਾ ਵੀ ਨਹੀਂ ਸਮਝਦੀ, ਮੈਂ ਆਪਣੇ ਬੱਚੇ ਸਮਝਦੀ ਹਾਂ ਇਹਨਾਂ ਨੂੰ। ਤਾਂ ਕਰਕੇ ਉਹਨਾਂ ਦਾ ਵਿਸ਼ਵਾਸ ਬਣਿਆ। ਔਰ ਉਹ ਬੱਚੇ ਮੇਰੇ ਕੋਲ ਸੱਤ ਸਾਲਾਂ ਤੋਂ ਆ ਰਹੇ ਨੇ। ਗੱਲ ਪਲਾਸਟਿਕ ਦੀ ਕਰਦੇ ਹਾਂ, ਦੋ ਹਜ਼ਾਰ ਸੋਲਾਂ ਤੋਂ ਮੇਰੇ ਬ੍ਰਦਰ ਦੀ ਡੈਥ ਹੋਈ ਸੀਗੀ, ਉਦੋਂ ਤੋਂ ਮੈਂ ਮਿਸ਼ਨ ਬਣਾ ਲਿਆ ਵੀ ਮੈਂ ਲਿਫਾਫਾ, ਫਰੂਟ ਵਾਲਾ ਲਿਫਾਫਾ, ਜਿਹੜੇ ਦੂਸਰੇ ਹੁੰਦੇ ਨੇ ਆਪਣੇ ਸਬਜ਼ੀ ਦਾਲਾਂ ਵਾਲੇ ਬੰਦ ਹੁੰਦੇ ਆ, ਚਲੋ ਉਹ ਤਾਂ ਕੋਈ ਚੀਜ਼ ਮੇਰੇ ਘਰੇ ਲਿਫਾਫੇ ਦੀ ਆ ਜਾਂਦੀ ਹੈ, ਅਤੇ ਪਰ ਉਹ ਮੈਂ ਮੈਂ ਦੋ ਹਜ਼ਾਰ ਸੋਲਾਂ ਤੋਂ ਮੇਰੇ ਉਹਦੇ 'ਚ ਬੈਗ ਹੁੰਦਾ ਵਾ। ਅਤੇ ਹੁਣ ਅਸੀਂ ਵੀ ਦੁਸਹਿਰੇ ਨੂੰ ਅਸੀਂ ਬੈਗ ਬਣਾ ਕੇ ਲੈ ਕੇ ਜਾਣੇ ਆ, ਖੁਦ ਬੁੱਕਸ ਲੈ ਕੇ ਜਾਵਾਂਗੇ ਜਿਹੜਾ ਗਰਾਊਂਡ 'ਤੇ ਦੁਸਹਿਰਾ ਲੱਗਦਾ, ਅਤੇ ਪਲਾਂਟਸ ਲੈ ਕੇ ਜਾਵਾਂਗੇ। ਅਸੀਂ ਵੀ ਆਪਣੀ ਸਟੋਲ ਲਾਵਾਂਗੇ ਇਸ ਵਾਰ।
ਅਸੀਂ ਕਿਉਂ ਲੋਕ ਨਹੀਂ ਸਮਝਣਾ ਚਾਹੁੰਦੇ? ਦਿਮਾਗੀ ਸੰਤੁਲਨ ਦੀ ਗੱਲ ਕਰ ਲਈਏ, ਸਾਡੇ ਦ- ਸੋਚ ਹੀ ਅਜਿਹੀ ਹੋ ਗਈ। ਤੁਸੀਂ ਦੱਸਦੇ ਸੀ ਕਿ ਪੈਂਤੀ ਪੈਂਤੀ ਹਜ਼ਾਰ ਤੋਂ ਜ਼ਿਆਦਾ ਦੇ ਝੋਲੇ ਵੰਡ ਚੁੱਕੇ ਹੋ ਤੁਸੀਂ। ਪਲਾਸਟਿਕ ਦੀ ਵਰਤੋਂ ਨਹੀਂ ਰੁਕ ਰਹੀ। ਰੋਜ਼ ਆਪਾਂ ਬਾਜ਼ਾਰਾਂ ਦੇ ਵਿੱਚ ਜਾਂਦੇ ਹਾਂ, ਰੇਹੜੀ ਫੜੀ ਵਾਲਿਆਂ, ਭਾਵੇਂ ਸਰਕਾਰਾਂ ਨੇ ਬੈਨ ਲਗਾ ਲਿਆ, ਨਹੀਂ ਰੁਕ ਰਹੀ ਪਲਾਸਟਿਕ ਦੀ ਵਰਤੋਂ। ਕਿਵੇਂ ਲੋਕ ਅਵੇਅਰ ਹੋਣਗੇ? ਕਿਹਨਾਂ ਨੂੰ ਜਾਗਰੂਕ ਕਰਨਾ ਪੈਣਾ, ਕਿਹਨਾਂ ਨੂੰ ਸੁਨੇਹਾ ਦੇਣਾ ਪੈਣਾ, ਕਿਹਨਾਂ ਦਾ ਦਰਵਾਜ਼ਾ ਖੜਕਾਉਣਾ ਪੈਣਾ?
ਤੁਸੀਂ ਇੱਧਰ ਨਿਗਾਹ ਮਾਰੋ, ਆਹ ਪਲਾਸਟਿਕ ਹੀ ਪਲਾਸਟਿਕ ਖਿਲ ਰਿਹਾ।
ਜੀ ਬਿਲਕੁਲ।
ਇਹ ਅਸੀਂ ਸਿੱਖਿਆ ਵਾਲੇ ਹਾਂ ਸਾਰੇ ਆਏ ਹੋਏ, ਠੀਕ ਹੈ।
ਜੀ।
ਮੈਂ ਇੱਕ ਵੀ ਕਿਸੇ ਨੂੰ ਨਹੀਂ ਸੁਣਿਆ ਜਾਂ ਕਿਸੇ ਨੂੰ ਵੀ ਭਾਈ ਇਹ ਐਵੇਂ ਨਾ ਸੁੱਟੋ, ਠੀਕ ਹੈ ਕਿ ਨਹੀਂ?
ਜੀ।
ਜਦੋਂ ਸਾਡੇ ਸਕੂਲ ਦੇ ਵਿੱਚ ਅਸੀਂ ਬੱਚੇ ਨੂੰ ਸਿਖਾ ਹੀ ਨਹੀਂ ਰਹੇ, ਜਿੱਥੇ ਅਸੀਂ ਜਾ ਕੇ ਸਿਖਾਉਣਾ, ਅਸੀਂ ਸਿਖਾ ਹੀ ਨਹੀਂ ਰਹੇ, ਇੱਥੋਂ ਦੇਖ ਹੀ ਰਿਹਾ ਵੀ ਬੱਚਿਆਂ ਨੂੰ ਕੀ ਸਿਖਾਇਆ ਗਿਆ ਵਾ, ਠੀਕ ਹੈ।
ਜੀ।
ਅਤੇ ਫਿਰ ਤੁਸੀਂ ਆਪ ਹੀ ਦੇਖ ਲਓ ਵੀ ਕੀ ਇੱਥੇ ਤਾਂ ਗੰਦ ਆਈਂ ਚੱਲੀ ਜਾਣਾ। ਇਹ ਤਾਂ ਜਿਹੜਾ ਬੰਦਾ ਆਪਣੇ ਆਪ 'ਤੇ ਲੱਗ ਗਿਆ, ਮੈਂ ਹਾਂ, ਮੈਂ ਕਿਉਂ ਨਹੀਂ ਹਾਂ, ਮੈਂ ਆਪਣੀ ਗਰੰਟੀ ਦੇਣੀ ਹੈ, ਮੈਂ ਆਪਣੇ ਆਪ ਨੂੰ ਆਪਣੀ ਦੇਣੀ ਹੈ ਵੀ ਮੈਂ ਨਹੀਂ ਵਰਤਿਆ, ਮੈਂ ਗੰਦ ਨਹੀਂ ਪਾਇਆ ਹੈਗਾ। ਮੈਂ ਹੋਰ ਕਿਸੇ ਨੂੰ ਦਿਖਾਉਣਾ ਨਹੀਂ, ਮੈਂ ਕੁਛ ਨਹੀਂ ਕਰਨਾ, ਮੈਂ ਸਿਰਫ ਆਪਣੀ ਗਰੰਟੀ ਲੈਣੀ ਹੈ। ਮੈਂ ਮੈਂ ਹੀ ਗੰਦ 'ਚ ਮੇਰਾ ਹਿੱਸਾ ਕੋਈ ਨਹੀਂ ਹੈਗਾ।
ਮੈਂ ਕਹਿੰਦੇ ਕਹਿੰਦੇ ਜੇ ਕੋਈ ਕੋਈ ਚੰਗਾ ਕੰਮ ਕਰਦਾ ਹੁੰਦਾ, ਚੰਗੇ ਵੇਅ 'ਤੇ ਚੱਲਦਾ ਹੁੰਦਾ, ਅੜਿੱਕੇ ਬੜੇ ਪੈਂਦੇ ਨੇ, ਉਸਨੂੰ ਰੋਕਿਆ ਟੋਕਿਆ ਬੜਾ ਜਾਂਦਾ। ਫਿਰ ਹੁੰਦਾ ਹੋਣਾ ਅਕਸਰ ਅਜਿਹਾ ਹੁੰਦਾ ਹੋਣਾ ਵੀ ਤੁਸੀਂ ਕਿਹੜੇ ਕੰਮ ਲੱਗ ਗਏ ਭਾਈ। ਕੋਈ ਰਿਸ਼ਤੇਦਾਰ ਵੀ ਅਜਿਹਾ ਹੁੰਦਾ, ਕੋਈ ਸੱਜਣ ਮਿੱਤਰ ਵੀ, ਦੋਸਤ ਵੀ ਹੁੰਦਾ ਵੀ ਯਾਰ ਤੂੰ ਆਹ ਛੱਡ, ਕਿਹੜੇ ਕੰਮਾਂ 'ਚ ਲੱਗ ਗਏ ਤੁਸੀਂ, ਹੋਰ ਕੋਈ ਕੰਮ ਕਰ ਲਓ, ਤੇਰੇ ਕੰਮ ਕਰਨ ਵਾਲੇ ਨੇ। ਹੁੰਦਾ
ਨਹੀਂ, ਉਹ ਸੋਚ ਅਲੱਗ ਹੋ ਗਈ ਬ੍ਰਦਰ, ਹੁਣ ਇਹ ਟਾਈਮ ਬਹੁਤ ਹੋ ਗਿਆ। ਇਹ ਚੀਜ਼ਾਂ ਮੇਰੇ ਲਈ ਮਾਇਨੇ ਨਹੀਂ ਰੱਖਦੀਆਂ ਵੀ ਮੈਨੂੰ ਕੀ ਕੋਈ ਕਹਿ ਰਿਹਾ। ਮੈਂ ਸਿੱਖ ਲਿਆ, ਮੇਰਾ ਅਭਿਆਸ ਹੋ ਗਿਆ। ਹਾਂ, ਹੁਣ ਤਾਂ ਮੇਰੇ ਮਤਲਬ ਹਸਬੈਂਡ, ਵੈਸੇ ਮੇਰੇ ਹਸਬੈਂਡ ਨੇ ਪਹਿਲਾਂ ਵੀ ਕਦੇ ਨਹੀਂ ਸੀ ਕਿਹਾ ਹੈਗਾ, ਅਤੇ ਮੈਨੂੰ ਘਰੇ ਵੀ ਹੁਣ ਕੋਈ ਲੱਗਦਾ ਨਾ ਕਿ ਹਾਂ ਵਧੀਆ ਚੀਜ਼ ਹੋ ਰਹੀ ਹੈ ਕੋਈ ਹੈਂ, ਅਤੇ ਆਪਾਂ ਦੂਸਰੀਆਂ ਚੀਜ਼ਾਂ ਤੋਂ ਆਪਾਂ ਨੂੰ ਖਤਮ ਕਰ ਲਿਆ।
ਨਹੀਂ, ਕਈ ਕਈ ਵਾਰੀ ਅਜਿਹਾ ਹੁੰਦਾ ਜਿਵੇਂ ਤੁਸੀਂ ਕਹਿੰਦੇ ਹੋ ਵੀ ਤੁਸੀਂ ਇਕੱਲੇ ਹੋ, ਤੁਸੀਂ ਕਈ ਵਾਰੀ ਇੱਦਾਂ ਤਾਨਾ ਮਾਰ ਦਿੰਦਾ ਅਗਲਾ, ਇਕੱਲਾ ਤੂੰ ਦੁਨੀਆ ਥੋੜ੍ਹੀ ਬਦਲ ਦੇਗਾ, ਪਰ ਸੋਚ ਹੁੰਦੀ ਆ।
ਆਪਾਂ ਕਹਾਣੀਆਂ ਸੁਣੀਆਂ ਨਾ ਵੀ ਚਿੜੀ ਅੱਗ ਲੱਗੀ 'ਚ ਪਾਣੀ ਪਾਉਂਦੀ ਸੀ, ਉਹਨੂੰ ਪੁੱਛਿਆ ਗਿਆ ਤੇਰੀ ਨਾਲ ਅੱਗ ਬੁਝੂਗੀ?
ਜੀ।
ਉਹਨੇ ਕਿਹਾ ਬੁਝੂਗੀ ਨਹੀਂ, ਪਰ ਮੇਰਾ ਇਤਿਹਾਸ ਦੇ ਵਿੱਚ ਨਾਮ ਕੀ ਹੋਊਗਾ ਵੀ ਬੁਝਾਉਣ ਵਾਲਿਆਂ 'ਚ ਆਊਗਾ, ਲਾਉਣ ਵਾਲਿਆਂ 'ਚ ਨਹੀਂ ਆਊਗਾ।
ਆਉਣ ਵਾਲੇ
ਫਿਰ ਅਸੀਂ ਸੁਣ ਕੇ ਜੇ ਅਮਲ ਹੀ ਨਾ ਕੀਤਾ, ਫਿਰ ਮੈਂ ਅਮਲ ਕੀਤਾ ਕਰ ਲਿਆ ਆਪਾਂ ਨੇ।
ਜੀ।
ਠੀਕ ਹੈ ਕਿ ਨਹੀਂ? ਮੈਨੂੰ ਇਹ ਹੈ ਵੀ ਹਾਂ, ਮੈਂ ਗੰਦ ਪਾਉਣ 'ਚ ਨਹੀਂ, ਮੈਂ ਲਿਫਾਫੇ ਖੰਡਾਉਣ 'ਚ ਨਹੀਂ, ਮੈਂ ਪਾਣੀ ਵੇਸਟ ਕਰਨੀ। ਮੈਂ ਤੁਹਾਨੂੰ ਦੱਸਿਆ ਸੀ, ਮੈਂ ਤੀਜੇ ਤੋਂ ਚੌਥੇ ਦਿਨ ਟੈਂਕੀ ਚਲਾਉਂਦੀ ਹਾਂ ਪਾਣੀ ਦੀ। ਤੁਸੀਂ ਫਿਰ ਸਮਝ ਲਓ ਮੈਂ ਪਾਣੀ ਕਿਵੇਂ ਵਰਤਦੀ ਹੋਊਂਗੀ, ਮੈਂ ਕਿੰਨਾ ਕੁ ਪਾਣੀ ਡਰੇਨ ਕਰਦੀ ਹੋਊਂਗੀ। ਠੀਕ ਹੈ ਕਿ ਨਹੀਂ? ਮੈਨੂੰ ਸਕੂਨ ਮਿਲਦਾ ਵੀ ਮੈਂ ਆਪਣੀ ਧਰਤੀ ਮਾਤਾ ਨੂੰ, ਆਪਣੇ ਵਾਤਾਵਰਨ ਨੂੰ, ਜਿਹੜੀਆਂ ਸਾਡੀਆਂ ਬੇਸਿਕ ਚੀਜ਼ਾਂ ਨੇ, ਸਾਨੂੰ ਮਿਲੀਆਂ ਨੇ, ਜੀਵਨ ਦੀਆਂ ਜ਼ਰੂਰੀ ਚੀਜ਼ਾਂ ਨੇ, ਉਹਨਾਂ ਨੂੰ ਅਸੀਂ ਕਿਵੇਂ ਪਿਆਰ ਕਰਨਾ, ਮੈਂ ਸਿੱਖ ਲਿਆ ਅਤੇ ਮੈਨੂੰ ਖੁਸ਼ੀ ਬਹੁਤ ਮਿਲਦੀ ਹੈ।
ਸੁਪਨਾ ਹੁੰਦਾ ਹੈ ਇੱਕ ਇਨਸਾਨ ਦਾ, ਆਪਣੇ ਪਿੰਡ ਲਈ ਲਾ ਲਈਏ, ਆਪਣੇ ਸ਼ਹਿਰ ਲਈ ਲਾ ਲਈਏ, ਆਪਣੇ ਕਸਬੇ ਲਈ ਲਾ ਲਈਏ। ਡੇਹਲੋਂ ਦੀ ਗੱਲ ਕਰਦੇ ਹਾਂ, ਕੀ ਇਹ ਬੱਚਿਆਂ ਲਈ ਸੁਪਨਾ ਡੇਹਲੋਂ ਲਈ ਕਿ- ਕਿਵੇਂ ਕੁ ਦੇਖਣਾ ਚਾਹੁੰਦੇ ਹੋ ਵੀ ਆਹ ਚੀਜ਼ ਡੇਹਲੋਂ ਦੇ ਵਿੱਚ ਨਾ ਹੋਵੇ, ਆਹ ਬੱਚਿਆਂ ਦੇ ਵਿੱਚ ਨਾ ਹੋਵੇ, ਇਹ ਆਦਤਾਂ ਚੰਗੀਆਂ ਬੱਚੇ ਸਿੱਖ ਸਕਣ, ਇਹ ਚੰਗੀਆਂ ਆਦਤਾਂ ਬੱਚੇ ਲੱਗ ਸਕਣ?
ਸੁਪਨਾ ਤਾਂ ਦੇਖੋ ਜੀ, ਮੇਰਾ ਸੁਪਨਾ ਇੱਕ ਸਕੂਲ ਖੋਲ੍ਹਣ ਦਾ ਫਿਲਹਾਲ, ਮਤਲਬ ਇੱਕ ਯੂਨੀਕ ਸਕੂਲ ਖੋਲ੍ਹਣ ਦਾ। ਉਹਦੇ ਵਿੱਚ ਮਤਲਬ ਕਿ ਸਿੱਖਣਾ ਤਾਂ ਬੱਚਿਆਂ ਨੇ ਸਕੂਲ ਤੋਂ ਹੀ ਆ ਵੱਧ ਤੋਂ ਵੱਧ। ਤਾਂ ਮੇਰਾ ਹੁਣ ਉਹ ਲਾ ਮੇਰਾ ਉਹ ਲਾਸਟ ਸੁਪਨਾ ਚੱਲ ਰਿਹਾ, ਉਹ ਹੁਣ ਮੈਨੂੰ ਨਹੀਂ ਪਤਾ ਕਿਵੇਂ ਆ, ਕੀ ਹੋਊਗਾ, ਉਹਦੇ ਲਈ ਮੈਨੂੰ ਕਿਹੜੇ ਰਾਹ ਮਿਲਣਗੇ। ਮਤਲਬ ਮੇਰੇ ਦਿਮਾਗ 'ਚ ਚੱਲ ਰਹੀ ਹੈ ਚੀਜ਼, ਉਹ ਯੂਨੀਕ ਹੋਊਗਾ, ਠੀਕ ਹੈ, ਬਿਲਕੁਲ ਪਲਾਸਟਿਕ ਫਰੀ ਹੋਊਗਾ, ਹੈਂ, ਉਹ ਕੋਈ ਸ਼ੋਸ਼ੇਬਾਜ਼ੀ ਵਾਲਾ ਨਹੀਂ ਹੋਊਗਾ, ਬੱਚੇ ਫਿਜ਼ੀਕਲ ਐਕਟੀਵਿਟੀ ਕਰਨਗੇ, ਬੱਚੇ ਖੁਦ ਹੱਥਾਂ ਨਾਲ ਕੰਮ ਕਰਨਗੇ, ਹੈਂ, ਥਿਊਰੀ ਦੇ ਨਾਲ ਨਾਲ ਪ੍ਰੈਕਟੀਕਲ ਜਿੰਨਾ ਕੁ ਮੈਥੋਂ ਹੋਊਗਾ, ਵੀ ਲੱਗੇ ਵੀ ਹਾਂ ਅਸੀਂ ਜ਼ਿੰਦਗੀ ਦੇ ਕਿਹੜੇ ਪੜਾਅ 'ਤੇ ਜਾਣਾ, ਸਿਰਫ ਕਿਤਾਬਾਂ ਪੜ੍ਹ ਕੇ ਹੀ ਸਾਡੀ ਸਮਾਪਤੀ ਨਹੀਂ ਹੋਣੀ ਹੈਗੀ।
ਜੇ ਆਪਾਂ ਗੱਲ ਕਰ ਲਈਏ, ਇਹ ਅਜਿਹਾ ਨਹੀਂ ਹੋਊਗਾ ਵੀ ਕਿਤਾਬੀ ਕੀੜੇ ਬਣ ਜਾਣਗੇ ਬੱਚੇ, ਉਹ ਨਹੀਂ ਬਣਨਗੇ, ਉਹਨਾਂ ਨੂੰ ਇਨਸਾਨੀਅਤ ਵੀ ਸਿਖਾਈ ਜਾਊ, ਦੁਨੀਆਂਦਾਰੀ ਵੀ ਸਿਖਾਈ ਜਾਊ, ਕਿਵੇਂ ਜੀਣੀ ਜਾਂਦੀ ਹੈ।
ਬਿਲਕੁਲ ਉਹੀ ਹੈ ਨਾ ਵੀ ਸਕੂਲ ਉਹੀ ਹੈ ਨੇ ਵੀ ਇੱਕ ਵਪਾਰ ਦਾ ਧੰਦਾ ਨਹੀਂ ਹੋਊਗਾ ਉਹ ਸਕੂਲ। ਮੇਰਾ ਤਾਂ ਇੱਥੋਂ ਤੱਕ ਹੈ ਵੀ ਬੱਚੇ ਸਿਰਫ ਰਾਤ ਨੂੰ ਸੌਣ ਜਾਣ ਆਪਣੇ ਘਰੇ, ਹਾਂ, ਇੱਥੇ ਇੱਕ ਦੂਜੇ ਨੂੰ ਪੜ੍ਹਾਉਣ, ਇੱਕ ਦੂਜੇ ਨੂੰ ਖੇਲਣ, ਆਪਣਾ ਮਤਲਬ ਜੋ ਵੀ ਐਕਟੀਵਿਟੀ ਜਿੰਨੀਆਂ ਕਿ ਤੋਂ ਉਹ ਆਪਣਾ ਇੰਜੋਏ ਕਰਨ ਲਾਈਫ ਨੂੰ। ਬੱਚੇ ਇੰਜੋਏ ਨਹੀਂ ਕਰ ਰਹੇ, ਬੱਚੇ ਲਾਈਫ ਨਹੀਂ ਇੰਜੋਏ ਕਰ ਰਹੇ ਹੈਗੇ ਹੁਣ ਨਾ। ਬੱਚੇ ਤਾਂ ਵਿਚਾਰੇ ਬੈਗ ਚੁੱਕਦੇ ਆ, ਸਕੂਲ ਚਲੇ ਜਾਂਦੇ ਆ, ਸਕੂਲੋਂ ਬਸ ਉਹ ਉਹ ਮੈਡਮਾਂ ਕਹਿੰਦੀਆਂ ਲਿਖ ਲਓ, ਐਂ ਕਰ ਲਓ। ਚਲੋ ਸਾਰੇ ਟੀਚਰ ਦੀ ਗੱਲ ਨਹੀਂ ਮੈਂ ਕਰਦੀ, ਬਹੁਤ ਮਿਹਨਤ ਕਰਵਾਉਂਦੇ ਆ ਟੀਚਰ, ਕਰਵਾਉਂਦੇ ਵੀ ਆ, ਪਰ ਜ਼ਿਆਦਾਤਰ ਆਪਾਂ ਨੂੰ ਰਿਜ਼ਲਟ ਨਹੀਂ ਨਾ ਮਿਲ ਰਿਹਾ ਉੱਥੇ ਜਾ ਕੇ, ਕੋਈ ਰਿਜ਼ਲਟ ਦੇਖ ਹੀ ਨਹੀਂ ਰਿਹਾ ਹੈਗਾ। ਤੇ ਫਿਰ ਲੱਗ।
ਬੇਟਾ, ਤੁਸੀਂ ਇਹਨਾਂ ਕੋਲੇ ਆਉਂਦੇ ਹੋ ਰੋਜ਼, ਮੈਮ ਕੋਲੇ ਆਉਂਦੇ ਹੋ, ਖੇਡਣ ਆਉਂਦੇ ਹੋ, ਤੁਸੀਂ ਕੀ ਇਹਨਾਂ ਲਈ ਕੁਝ ਕਹਿਣਾ ਚਾਹੁੰਦੇ ਹੋ? ਕਿਵੇਂ ਲੱਗਦਾ ਤੁਹਾਨੂੰ ਇਹਨਾਂ ਦੇ ਨਾਲ ਰਹਿ ਕੇ?
ਜੀ, ਇਹਨਾਂ ਨਾਲ ਰਹਿ ਕੇ ਸਾਨੂੰ ਬਹੁਤ ਵਧੀਆ ਲੱਗਦਾ, ਜਿਵੇਂ ਫਿਜ਼ੀਕਲ ਐਕਟੀਵਿਟੀਜ਼ ਹੋਰ ਕਾਫੀ ਕੁਛ ਸਾਨੂੰ ਸਿਖਾਉਂਦੇ ਆ ਵੀ ਸਾਨੂੰ ਪੜ੍ਹਾਉਂਦੇ ਵੀ ਆ, ਪਰ ਹਰ ਟਿਊਸ਼ਨ ਦੇਖਿਆ ਤੁਸੀਂ ਕਿੱਦਾਂ ਦਾ ਹੁੰਦਾ, ਪਰ ਫਿਰ ਵੀ ਇਹਨਾਂ ਦਾ ਟਿਊਸ਼ਨ ਅਲੱਗ ਆ ਹੈ ਨਾ ਜੀ। ਅਸੀਂ ਪੜ੍ਹਦੇ ਦੇ ਨਾਲ ਨਾਲ ਹੋਰ ਕਾਫੀ ਕੰਮ ਕਰਦੇ ਹਾਂ। ਹੁਣ ਇਹਨਾਂ ਨੇ ਗਰਾਊਂਡ ਵੀ ਬਣਾਇਆ ਸਾਡੇ ਲਈ, ਅਸੀਂ ਖੇਡਦੇ ਵੀ ਹਾਂ, ਇਹ ਸਾਨੂੰ ਖਿਲਾਉਂਦੇ ਵੀ ਨੇ ਅਤੇ ਅਸੀਂ ਰੈਲੀਆਂ ਵੀ ਕੱਢਦੇ ਹਾਂ ਅਤੇ ਅੱਜ ਅਸੀਂ ਖੇਲਣ
ਜਿਹੜੀ ਕੀ ਕਹਿੰਦੇ ਨੇ, ਚੰਗੀ ਜਗ੍ਹਾ ਤੇ ਗਏ ਹੋ ਤੁਸੀਂ?
ਜੀ ਹਾਂਜੀ।
ਕਿਹੜਾ ਪਿੰਡ ਆ ਤੁਹਾਡਾ, ਜ਼ਰੂਰ ਦੱਸੋ।
ਸਤਿ ਸ਼੍ਰੀ ਅਕਾਲ ਸਾਰਿਆਂ ਨਾਲੋਂ ਪਹਿਲਾਂ ਤਾਂ ਮੈਨੂੰ ਸਾਰਿਆਂ ਨੂੰ ਜੀ। ਮੇਰਾ ਪਿੰਡ ਡੇਹਲੋਂ ਆ, ਮੈਂ ਸੇਵੀ ਤੋਂ ਆਂਟੀ ਕੋਲ ਆ ਰਹੀ ਹਾਂ ਜੀ ਅਤੇ ਹੁਣ ਇਸ ਟਾਈਮ ਮੈਂ ਬੀ ਏ ਫਾਈਨਲ 'ਚ ਹਾਂ ਜੀ। ਅਤੇ ਮੈਨੂੰ ਆਪਣੀ ਉਮੀਦ ਹੈ ਨਹੀਂ ਸੀ, ਪਤਾ ਨਹੀਂ ਸੀ ਵੀ ਮੈਂ ਬੀ ਏ ਵੀ ਕਰ ਲੂੰਗੀ। ਇਹ ਸਾਰਾ ਕੁਛ ਮੈਂ ਇਹਨਾਂ ਕੋਲ ਆ ਰਹੀ ਹਾਂ ਤਾਂ ਹੀ ਮੇਰੀ ਬੀ ਏ ਹੋ ਰਹੀ ਆ, ਮਤਲਬ ਕਿ ਅਦਰਵਾਈਜ਼ ਮੈਨੂੰ ਨਹੀਂ ਪਤਾ ਸੀ ਵੀ ਮੈਂ ਬੀ ਏ ਵੀ ਕਰੂੰਗੀ, ਮੈਨੂੰ ਉਮੀਦ ਵੀ ਨਹੀਂ ਸੀਗੀ। ਮਤਲਬ ਕਿ ਜਦੋਂ ਵੀ ਕੋਈ ਮੇਰੀ ਬੀ ਏ 'ਚ ਜਾਂ ਕੁਛ ਵੀ ਪੇਪਰਾਂ 'ਚ ਘਾਟ ਵਾਧ ਹੁੰਦੀ ਆ ਜਾਂ ਮੈਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਮੈਂ ਆਪਣੀ ਜ਼ਿੰਦਗੀ ਤੋਂ ਹਾਰਨ ਲੱਗਦੀ ਹਾਂ ਤਾਂ ਮੈਂ ਇਹਨਾਂ ਕੋਲ ਜਾਂਦੀ ਹਾਂ, ਤਾਂ ਮੈਨੂੰ ਫਿਰ ਜਦੋਂ ਇਹ ਦੱਸਦੇ ਨੇ ਤਾਂ ਫਿਰ ਪੂਰੀ ਉਮੀਦ ਮੇਰੀ ਉਸੇ ਤਰ੍ਹਾਂ ਹੀ ਜਾਰੀ।
ਤੁਹਾਨੂੰ ਮੋਟੀਵੇਟ ਕਰਦੇ ਰਹਿੰਦੇ ਨੇ ਜਦੋਂ ਕੋਈ ਜ਼ਿੰਦਗੀ ਦੇ ਵਿੱਚ ਅਜਿਹਾ ਲੱਗੇ ਵੀ ਹਾਰ ਜੇ ਜਾਂਦਾ ਬੰਦਾ ਵੀ ਆਹ ਚੀਜ਼ ਮੇਰੇ ਤੋਂ ਹੋਣੀ ਨਹੀਂ, ਫਿਰ ਉਹ ਤੁਹਾਨੂੰ ਦੱਸ ਦਿੰਦੇ ਨੇ ਵੀ ਆ ਨਹੀਂ ਇੱਦਾਂ ਨਹੀਂ ਇੱਦਾਂ ਹੋ ਜਾਣੀ।
ਹਾਂਜੀ ਸਰ, ਜ਼ਰੂਰ। ਤਾਂ ਫਿਰ ਮੈਨੂੰ ਦੱਸਦੇ ਨੇ, ਮੈਂ ਫਿਰ ਉਸੇ ਤਰ੍ਹਾਂ ਹੀ ਜਾਰੀ ਹੋ ਜਾਂਦੀ ਹਾਂ ਵੀ ਹਾਂ ਨਹੀਂ ਕਰਨੀ ਨਹੀਂ ਸਕਦੀ, ਜੇ ਮੈਨੂੰ ਕਹਿ ਦਿੰਦੇ ਆ ਤਾਂ ਕਰ ਸਕਦੀ ਹਾਂ, ਤਾਂ ਪੂਰੀ ਆਸ ਉਮੀਦ ਨਾਲ ਉਸੇ ਤਰ੍ਹਾਂ ਫਿਰ ਦੁਬਾਰਾ ਜਾਰੀ ਹੋ ਜਾਂਦੀ।
ਟਿਊਸ਼ਨ ਪੜ੍ਹਾ ਰਹੇ ਨੇ ਨਾਲ ਫਿਰ ਇਹ?
ਟਿਊਸ਼ਨ ਪੜ੍ਹਾ ਰਹੇ ਸੀਗੇ ਹਾਂਜੀ ਪਹਿਲਾਂ, ਇਸ ਟਾਈਮ ਹੁਣ ਮੈਂ ਆਪਣੀ ਬੀ ਏ ਕਰਨ ਕਰਕੇ ਛੋਟੇ ਬੱਚੇ ਹੁੰਦੇ ਆ ਜਿਹੜੇ, ਉਹਨਾਂ ਨੂੰ ਮੈਂ ਆਪ ਖੁਦ ਪੜ੍ਹਾ ਦਿੰਦੀ ਹਾਂ ਸਰ।
ਠੀਕ ਆ, ਤੁਸੀਂ ਇਹਨਾਂ ਤੋਂ ਸਿੱਖਿਆ ਲੈ ਕੇ ਅੱਗੇ ਛੋਟੇ ਬੱਚਿਆਂ ਨੂੰ ਜ਼ਰੂਰ।
ਜੀ ਹਾਂਜੀ, ਥੋੜ੍ਹੇ ਹੀ ਨੇ, ਬਾਹਲੇ ਤਾਂ ਨਹੀਂ, ਇੱਕ ਦੋ ਨੇਗੇ, ਚਲੋ ਇਹਨਾਂ ਦੀ ਥੋੜ੍ਹੀ ਹੈਲਪ ਹੋ ਜਾਂਦੀ ਹੈ, ਵੱਡਿਆਂ ਨੂੰ ਪੜ੍ਹਾ ਦਿੰਦੇ ਆ, ਮੈਂ ਛੋਟਿਆਂ ਨੂੰ। ਹਾਂਜੀ, ਲਾਇਬ੍ਰੇਰੀ 'ਚ ਸ਼ਾਮ ਨੂੰ ਸਾਡੇ ਟਿਊਸ਼ਨ ਲੱਗਦੀ ਆ, ਵੱਡੇ ਬੱਚੇ ਇਹ ਪੜ੍ਹਾਉਂਦੇ ਨੇ, ਛੋਟਿਆਂ ਨੂੰ ਮੈਂ ਦੱਸ ਦਿੰਦੀ ਹਾਂ ਸਰ।
ਸੋਸ਼ਲ ਵਰਕਰ ਪਰਮਜੀਤ ਕੌਰ ਡੇਹਲੋਂ ਦੇ ਨਾਲ ਗੱਲਬਾਤ ਕੀਤੀ ਹੈ, ਛੋਟੇ ਛੋਟੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਜੋ ਕਿ ਪ੍ਰਚਾਰ ਤੇ ਪ੍ਰਸਾਰ ਕਰ ਰਹੇ ਨੇ, ਬੱਚਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਮੋਬਾਇਲ ਛੱਡ ਗੇਮਾਂ ਦੇ ਨਾਲ ਜੋੜ ਰਹੇ ਨੇ। ਪੜ੍ਹਾਈ ਜੇ ਗੱਲ ਕਰ ਲਈਏ, ਬਿਲਕੁਲ ਫ੍ਰੀ ਬੱਚਿਆਂ ਨੂੰ ਪੜ੍ਹਾ ਰਹੇ ਨੇ, ਉਹ ਬੱਚਿਆਂ ਨੂੰ ਪੜ੍ਹਾ ਰਹੇ ਨੇ ਜਿਹੜੇ ਬੱਚੇ ਕਹਿੰਦੇ ਸੀ ਅਸੀਂ ਲੱਗਦਾ ਸੀ ਕੋਈ ਪੰਜਵੀਂ ਛੇਵੀਂ ਕਲਾਸ 'ਚੋਂ ਹਟ ਜਾਵਾਂਗੇ, ਅੱਜ ਅਸੀਂ ਬੀ ਏ ਕਰ ਲਈ, ਬੀ ਏ ਤੱਕ ਪਹੁੰਚ ਗਏ, ਪਰ ਹੁਣ ਅਸੀਂ ਉਹਨਾਂ ਦੀ ਆ ਕੇ ਹੈਲਪ ਕਰਦੇ ਹਾਂ ਜ਼ਰੂਰ, ਉਹਨਾਂ ਤੋਂ ਸਿੱਖ ਕੇ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਆ ਕੇ ਵਿੱਦਿਆ ਪੜ੍ਹਾਉਂਦੇ ਹਾਂ, ਪੜ੍ਹਾਈ ਪੜ੍ਹਾਉਂਦੇ ਹਾਂ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।